ਉਹ ਹੈ ਦਵਾਈਆਂ ਦਵੂਈਆਂ ਕਿਸੇ ਦੀਆਂ।
यही थी और पीछे भी थी भाई, आप आए पीछे थे।
ਮੈਂ ਵੀ ਪਿੱਛੇ ਆਇਆ, ਗਿਰਿਆ ਪਿਆ ਸੀਗਾ ਸਮਾਨ।
ਉਹ और थोड़ी है कोई पीछे।
ਨਾ ਨਾ, ਹੋਰ ਨਹੀਂ ਹੈਗਾ, ਆਹੀ ਹੈ।
और और इतने थी है।
ਇਹ 'ਚ ਦਵਾਈਆਂ ਦਵਾਈਆਂ ਦੇਖ ਲਓ। ਇੱਕ ਆਹ ਗਿਰੀ ਵੀ ਫਿਫਟੀ ਫਿਫਟੀ। ਬਹੁਤ ਨੁਕਸਾਨ ਹੋ ਗਿਆ ਬਾਈ ਜੀ। ਜਿਹਦਾ ਬਾਈ ਵੀ ਸਮਾਨ ਗਿਰਿਆ, ਦੇਖ ਲਓ ਬਾਈ।
ਕਿਹੜੀ ਗੱਡੀ ਆਪਣੀ? ਐਮਪੀ ਹੈ, ਇਹੀ ਹੈ।
ਹਿਮਾਚਲ ਦੇ ਬੰਦੇ ਲੱਗਦੇ ਬਾਈ ਜੀ, ਆ ਦੇਖ ਲਓ। ਠੀਕ ਹੈ, ਇੱਧਰ ਆ। ਦੇਖ ਲਓ ਯਾਰ, ਜਿਹਦਾ ਹੈਗਾ ਬਾਈ ਦੇ ਦਿਓ ਯਾਰ, ਐ ਨਾ ਕਰਿਓ। ਹਾਂ, ਲੈ। ਕਿ ਨਹੀਂ ਹੈਂ?
ਮਹਿੰਗਾ ਸਮਾਨ ਆ ਬਿਜਲੀ ਦਾ।
ਉਹੀ ਹੈ ਭੈਣ ਚੋ।
ਅਗਲੇ ਦਾ ਪਹਾੜੇ ਪਹਾੜੇ ਵਾ ਕਾਟਾ ਮਾਰ ਦੇਣਾ ਵਪਾਰੀ ਨੇ।
ਉਹ ਵੀਰ, ਉਹਨੇ ਤਾਂ ਪੈਸੇ ਬਚਣੇ ਨਹੀਂ ਹੈਗੇ ਉਹਨੂੰ ਜਿੰਨੇ ਲੱਗ ਜਾਣੇ ਅਗਲੇ ਦੇ।
ਹੋਆ ਨੇ ਵਪਾਰੀ।
ਬਾਈ ਜੀ, ਆਹ ਗੱਡੀ ਨੰਬਰ ਦੇਖ ਲਿਓ, ਪਛਾਣ ਲਿਓ, ਜੇ ਕੇ। ਆਹ ਗੱਡੀ ਨੰਬਰ ਹੈ ਜਿਹੜੇ ਸਮਾਨ ਚੱਕ ਰਹੇ ਆ। ਠੀਕ ਹੈ, ਇੱਕ ਉਹ ਬਾਬਾ ਖੜਾ ਹੈ, ਆਹ ਬਾਬਾ ਇੱਕ, ਇਹਨੇ ਚੱਕ ਕੇ ਸਮਾਨ ਅੰਦਰ ਰੱਖ ਲਿਆ ਬਾਕੀ। ਆਹ ਦੇਖੋ, ਐਚ ਪੀ। ਇਹਦਾ ਨੰਬਰ ਹੈਗਾ ਐਚ ਪੀ ਇਕਹੱਤਰ ਏ ਦੋ ਨੌਂ ਸੱਤ ਅੱਠ। ਇੱਕ ਆਹ ਇਹ ਗੱਡੀ ਬਾਈ ਜੀ।